ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ, ਗੁਰ ਕੀ ਪਿਆਰੀ ਖਾਲਸਾ ਸਿੱਖ ਸੰਗਤ ਜੀ, ਚੱਲਦੇ ਹਾਂ ਆਪਾਂ ਸਰਹੰਦ ਦੀ ਧਰਤੀ ਵੱਲ, ਜਿੱਥੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨ ਅਦੁੱਤੀ ਸ਼ਹਾਦਤ ਅੱਜ ਦੇ ਦਿਨ 13 ਪੋਹ ਦੇ ਦਿਨ ਹੋਈ। ਅੱਜ ਸਾਰਾ ਸਿੱਖ ਜਗਤ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਕੋਟ ਕੋਟ ਪ੍ਰਣਾਮ ਕਰਦਾ ਹੈ ਜੀ। ਗੰਗੂ ਬ੍ਰਾਹਮਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘਰ ਦਾ ਰਸੋਈਆ ਸੀ ਤੇ ਉਸਨੇ ਲਾਸਟ ਸਮੇਂ ਵਿੱਚ ਜਦੋਂ ਸਾਹਿਬ ਮੇਰੇ ਨੇ, ਦਸ਼ਮੇਸ਼ ਪਿਤਾ ਜੀ ਨੇ 6 ਪੋਹ ਦੇ ਦਿਨ ਨੂੰ ਕਿਲ੍ਹਾ ਅਨੰਦਪੁਰ ਦਾ ਛੱਡ ਦਿੱਤਾ ਤੇ ਮਹਾਰਾਜ ਦਾ ਪਰਿਵਾਰ ਸਰਸਾ ਨਦੀ ਤੇ ਵਿਛੜਿਆ, ਤੇ ਉਸ ਸਮੇਂ ਗੰਗੂ ਬ੍ਰਾਹਮਣ ਜਿਹੜਾ ਸੀ, ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਤੇ ਖੇੜੀ ਜਦੋਂ ਲੈ ਗਿਆ, ਮਾਤਾ ਜੀ ਕੋਲ ਸੋਨੇ ਦੀ ਬੁਰਜੀ ਸੀ। ਉਹਦਾ ਮਨ ਬੇਈਮਾਨ ਹੋ ਗਿਆ, ਨਮਕ ਹਰਾਮ ਹੋ ਗਿਆ। ਉਸਨੇ ਰਾਤ ਨੂੰ ਹੀ ਮਾਤਾ ਜੀ ਦੇ ਕਮਰੇ ਵਿੱਚੋਂ ਸੋਨੇ ਦੀ ਬੁਰਜੀ ਚੱਕ ਲਈ ਤੇ ਸਵੇਰੇ ਆਪ ਹੀ ਰੌਲਾ ਪਾ ਦਿੱਤਾ, ਚੋਰੀ ਹੋ ਗਈ, ਚੋਰੀ ਹੋ ਗਈ। ਮਾਤਾ ਜੀ ਸਭ ਕੁਝ ਜਾਣਦੇ ਸਨ। ਮਾਤਾ ਗੁਜਰੀ ਜੀ ਕਹਿੰਦੇ, ਗੰਗੂ, ਸੋਨਾ ਚਲਾ ਗਿਆ, ਕੋਈ ਗੱਲ ਨਹੀਂ, ਪਰ ਤੂੰ ਇਹ ਕੀ ਕਰ ਰਿਹਾ, ਰੌਲਾ ਕਿਉਂ ਪਾ ਰਿਹਾ? ਘਰ ਦੀ ਗੱਲ ਘਰ ਵਿੱਚ ਹੀ ਰਹਿਣ ਦੇ, ਮੈਂ ਤੈਨੂੰ ਕੁਝ ਕਿਹਾ? ਪਰ ਇੰਨਾ ਰੌਲਾ ਪਾਉਂਦਾ ਹੋਇਆ ਉਹ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਜਾ ਕੇ ਸ਼ਿਕਾਇਤ ਕਰ ਦਿੱਤੀ ਵੀ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਮੇਰੇ ਘਰੇ ਨੇ। ਉਸੇ ਸਮੇਂ ਵਜ਼ੀਰ ਖਾਨ ਨੇ ਸਿਪਾਹੀ ਭੇਜੇ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਇੱਕ ਰਾਤ ਕੁੰਮਾ ਮਾਸ਼ਕੀ ਦੀ ਝੌਂਪੜੀ ਵਿੱਚ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਤੇ ਦੂਜੀ ਰਾਤ ਮੋਰਿੰਡੇ ਦੇ ਥਾਣੇ ਵਿੱਚ ਕੋਤਵਾਲੀ ਵਿੱਚ ਰਾਤ ਕੱਟੀ ਤੇ ਤੀਜੀ ਰਾਤ ਨੂੰ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਪਹੁੰਚ ਗਏ। 10, 11, 12 ਪੋਹ ਦੇ ਦਿਨ ਠੰਡੇ ਬੁਰਜ ਦੀਆਂ ਠੰਡੀਆਂ ਰਾਤਾਂ ਦੇ ਵਿੱਚ, ਕਹਿਰ ਦੀ ਸਰਦੀ ਵਿੱਚ, ਅੱਜ ਤਾਂ ਸਰਦੀ ਪੈਂਦੀ ਨਹੀਂ, ਉਸ ਸਮੇਂ ਸਰੀਰ ਨੀਲਾ ਹੋ ਜਾਂਦਾ ਸੀ। ਜਿੱਥੇ ਵਜ਼ੀਰ ਖਾਂ ਸੂਬਾ ਸਰਹੰਦ ਗਰਮੀਆਂ ਦੇ ਵਿੱਚ ਆਨੰਦ ਲੈਂਦਾ ਸੀ ਠੰਡੀਆਂ ਹਵਾਵਾਂ ਦਾ, ਉਹ ਸੋਚੋ, ਉਹ ਠੰਡਾ ਬੁਰਜ ਕਿਵੇਂ ਖੜਕਿਆ ਹੋਵੇਗਾ ਇਹ ਪੋਹ ਦੀਆਂ ਰਾਤਾਂ ਵਿੱਚ, ਕਿਵੇਂ ਉਹ ਸਰਦ ਰੁੱਤਾਂ ਵਿੱਚ ਮਾਤਾ ਗੁਜਰੀ ਦੇ ਲਾਡਲੇ ਪੋਤੇ ਮਾਤਾ ਗੁਜਰ ਕੌਰ ਜੀ ਨਾਲ ਸ਼ਹਾਦਤ ਦਾ ਜਾਮ ਕਿਵੇਂ ਪੀਤਾ ਹੋਏਗਾ, ਇਹ ਤਨ ਤੇ ਕਿਵੇਂ ਹੰਢਾਇਆ ਹੋਏਗਾ। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਉਹ ਉਹ ਜਵਾਬ ਸੂਬੇ ਨੂੰ ਦਿੱਤੇ, ਸੂਬਾ ਥਰ ਥਰ ਕੰਬਣ ਲੱਗ ਗਿਆ। ਇੱਕ ਦੀ ਉਮਰ 5 ਸਾਲ ਹੈ ਤੇ ਦੂਜੇ ਦੀ ਉਮਰ 9 ਸਾਲ ਹੈ। 9 ਸਾਲ ਦੇ ਸਨ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਤੇ 5 ਸਾਲ ਦੇ ਸਨ ਬਾਬਾ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਤੇ ਮਾਤਾ ਗੁਜਰ ਕੌਰ ਦਾਦੀ, ਜਿਨ੍ਹਾਂ ਦੀ ਉਮਰ 70-80 ਸਾਲ ਦੇ ਕਰੀਬ ਹੋਵੇਗੀ, ਆਪਣੇ ਪੋਤਰਿਆਂ ਨੂੰ ਦ੍ਰਿੜਤਾ ਦਿੱਤੀ, ਆਪਣੇ ਦਾਦਿਆਂ ਪੜਦਾਦਿਆਂ ਦੀਆਂ ਕਹਾਣੀਆਂ ਸੁਣਾਉਂਦੀ ਰਹੀ।